ਬੋਲੀਏ। ਬੋਲੇ ਸੋਨਿਆ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਾਰੇ ਨਗਰ ਵਾਸੀਆਂ ਨੂੰ ਖਾਸ ਕਰਕੇ ਤਿੰਨ ਚਾਰ ਦੀ ਗਿਣਤੀ ਕਰਕੇ ਬਾਰਾਂ ਨੰਬਰ ਵਾਲੇ ਬਟਨ ਨੂੰ ਦਬਾ ਕੇ ਅੰਮ੍ਰਿਤਪਾਲ ਦੀ ਵੱਡੀ ਲੀਡ ਦੇ ਨਾਲ ਜਿੱਤ ਕਰਾਉਣੀ ਹੈ। ਬਾਰਾਂ ਨੰਬਰ ਜਿੱਥੇ ਤੁਹਾਨੂੰ ਦੱਸਿਆ ਹੈ, ਉੱਥੇ ਅੰਮ੍ਰਿਤਪਾਲ ਦੀ ਫੋਟੋ ਵੀ ਹੋਊਗੀ, ਪਰ ਆਪਾਂ ਫੋਟੋ ਨਹੀਂ ਵੇਖਣੀ। ਇੱਕ ਬਾਰਾਂ ਨੰਬਰ ਵੇਖਣਾ ਹੈ ਤੇ ਇੱਕ ਵੇਖਣਾ ਹੈ ਮੈਕ। ਮੈਕ ਦੇ ਉੱਤੇ ਬਟਨ ਦਬਾ ਕੇ ਅੰਮ੍ਰਿਤਪਾਲ ਦੀ ਜਿੱਤ ਕਰਾਉਣੀ ਹੈ। ਜਿੱਤ ਅੰਮ੍ਰਿਤਪਾਲ ਦੀ ਤੁਹਾਡੀ ਆਪਣੀ ਜਿੱਤ ਹੈ, ਜਿੱਤ ਯਕੀਨੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਜਿੱਤ ਨਹੀਂ ਹੈ। ਪਰ ਗੱਲ ਇਹ ਆ ਕਿ ਗੱਲ ਲੀਡ ਦੀ ਆ, ਗੱਲ ਜਿੱਤ ਹਾਰ ਦੀ ਨਹੀਂ, ਗੱਲ ਵੋਟਾਂ ਦੀ ਨਹੀਂ, ਗੱਲ ਆਪਣੀ ਪੱਗ ਤੇ। ਖਾਲਸਾ ਜੀ, ਇਸ ਜਿੱਤ ਤੇ ਯਕੀਨੀ ਆ, ਪਰ ਆਪਾਂ ਲੀਡ ਦੇਖਣਾ ਹੈ ਕਿ ਉੱਥੇ ਪ੍ਰਧਾਨ ਮੰਤਰੀ ਜਾਂਦਾ ਏ, ਉਹ ਮੋਦੀ ਜਾਵੇ ਤੇ ਕੋਈ ਵੀ ਜਾਵੇ, ਸਾਨੂੰ ਕੋਈ ਲੈਣਾ ਦੇਣਾ ਨਹੀਂ ਉਹਨਾਂ ਦੇ ਨਾਲ। ਜਾਂ ਉਸ ਤੋਂ ਬਾਅਦ ਰਾਹੁਲ ਗਾਂਧੀ ਜਾਵੇ, ਸਿੱਖਾਂ ਦਾ ਕਾਤਲ ਟੀਮ ਦਾ ਜਿਹੜਾ ਬੰਦਾ ਏ, ਜੇ ਮੰਨ ਲਓ ਕਿ ਉਹਨਾਂ ਦੀ ਲੀਡ ਇੱਕ ਲੱਖ ਹੁੰਦੀ ਆ, ਡੇਢ ਲੱਖ ਹੁੰਦੀ ਆ, ਤੇ ਉੱਥੇ ਤੁਹਾਡੇ ਬੱਚੇ ਦੀ, ਤੁਹਾਡੇ ਵੀਰ ਦੀ ਜਿਹੜੀ ਲੀਡ ਆ, ਉਹ ਘੱਟੋ ਘੱਟ ਚਾਰ ਲੱਖ ਤੋਂ ਉੱਪਰ ਹੋਣੀ ਚਾਹੀਦੀ ਆ ਲੀਡ, ਤਾਂ ਕਿ ਜਦੋਂ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਲੋਕ ਸਭਾ ਦੇ ਵਿੱਚ ਗੂੰਜੇ ਤੇ ਉਹਦੀ ਅੱਖ ਤਾਂ ਪਹਿਲੇ ਆਪਾਂ ਸਭ ਜਾਣਦੇ ਆ, ਬਾਜ ਵਰਗੀ ਅੱਖ ਆ, ਬਾਜ ਵਰਗੀ, ਬਾਜ ਵਰਗੀ ਅੱਖ ਦੇ ਵਿੱਚ ਕਿਸੇ ਦੀ ਲੋਕ ਸਭਾ ਦੇ ਵਿੱਚ ਹਿੰਮਤ ਨਾ ਹੋਵੇ ਕਿ ਜਿਹੜਾ ਉਹਦੀ ਅੱਖ 'ਚ ਅੱਖ ਪਾ ਸਕੇ। ਕਿਉਂ ਕਿ ਸਭ ਤੋਂ ਜ਼ਿਆਦਾ ਲੀਡ ਲੈ ਕੇ ਭਾਈ ਜਦੋਂ ਲੋਕ ਸਭਾ ਦੇ ਵਿੱਚ ਅੱਜ ਆਪਣਾ ਵੀਰ ਉਹ ਖੂਨ ਦੀਆਂ ਉਲਟੀਆਂ ਕਰ ਰਿਹਾ ਏ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਤੇ ਤੁਹਾਡੇ ਬਟਨ ਦਬਾਉਣ ਦੇ ਨਾਲ ਉਸ ਪੂਰੀ ਪਾਰਲੀਮੈਂਟ ਦੇ ਵਿੱਚ ਜਦੋਂ ਗੂੰਜੇਗਾ, ਸਭ ਤੋਂ ਲੀਡ ਵਾਲਾ ਜਿਹੜਾ ਬੰਦਾ ਹੈ ਉਹ ਲੋਕ ਸਭਾ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਣਾ ਚਾਹੀਦਾ ਹੈ। ਉਹ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਵੋਟ ਵੀ ਆਪਾਂ ਪਾਉਣੀ ਹੈ। ਮੈਂ ਸਮਝਦਾ ਕਿ ਅੱਜ ਤੱਕ ਨੂੰ ਬੇਨਤੀ ਹੈ ਕਿ ਵੋਟਾਂ ਵਾਲੇ ਦਿਨ ਅਜੇ ਵੀ ਜੇ ਕੋਈ ਮੇਰਾ ਵੀਰ ਜੱਕੋ ਤੱਕੇ ਕਰ ਰਿਹਾ ਹੋਵੇ ਨਾ, ਯਾਰ ਜੁੜੇ ਬੜੇ ਆ, ਕੰਮ ਲੈਣੇ ਪੈਂਦੇ ਆ, ਕੰਮ ਆਪਾਂ ਲੈਣੇ ਆ, ਵੋਟਾਂ ਪਹਿਲਾਂ ਵੀ ਪਾਉਂਦੇ ਰਹੇ, ਗਾਂਹ ਵੀ ਪਾਉਣੀਆਂ, ਪਰ ਆਹ ਜਿਹੜੀ ਵੋਟ ਹੈ ਨਾ, ਇਹ ਵੋਟ ਨਹੀਂ ਗੀ, ਇਹ ਆਪੋ ਆਪਣੀ ਪੱਗ ਦਾ ਮਸਲਾ ਏ। ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖੋ ਮੇਰੇ ਵੀਰੋ। ਜਦੋਂ ਵੋਟ ਪਾਉਣੀ ਆ ਤੇ ਬਾਰਾਂ ਨੰਬਰ ਮੈਕ ਦੇ ਉੱਤੇ ਬਟਨ ਨੱਪਣਾ ਏ, ਤੁਹਾਡੇ ਬਟਨ ਨੱਪਣ ਦੇ ਨਾਲ ਆਪਣੀ ਸਿੱਖ ਕੌਮ ਦੀ ਜਿਹੜੀ ਇੱਜ਼ਤ ਦਾ ਸਵਾਲ ਆ, ਉਹਨੂੰ ਬਰਕਰਾਰ ਰੱਖਣਾ ਹੈ। ਵੋਟਾਂ ਦੇ ਵੇਲੇ ਜਦੋਂ ਵੋਟ ਪਾਉਣੀ ਹੈ ਮੇਰੇ ਵੀਰ, ਜੇ ਕਿਸੇ ਨੂੰ ਕੋਈ ਸ਼ੱਕ ਹੋਵੇ ਵੀ ਕੀ ਕਰਨਾ ਹੈ, ਤੇ ਵੋਟਾਂ ਵਾਲੇ ਦਿਨ ਸ਼ੀਸ਼ੇ ਦੇ ਕੇ ਖਲੋ ਕੇ ਜਦੋਂ ਸਾਰੇ ਵੀਰ ਭੈਣ ਭਰਾ ਆਪਾਂ ਤਿਆਰ ਹੋਏ ਨਾ ਸਵੇਰੇ ਸਵੇਰੇ।